ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸ਼ਹਿਦ ਬਾਰੇ ਗੱਲ ਕਰਾਂਗੇ, ਅਸਲੀ ਸ਼ਹਿਦ ਦੀ ਪਹਿਚਾਣ ਕਰਨ ਦੇ ਤਰੀਕੇ। ਪਹਿਲੇ ਨੰਬਰ ਤੇ ਰੂੰ ਦੀ ਬੱਤੀ ਬਣਾ ਕੇ ਸ਼ਹਿਦ ਸਾੜੋ ਤਾਂ ਬਿਨਾਂ ਆਵਾਜ਼ ਦੇ ਸੜਦਾ ਹੈ ਤੇ ਚਾਸ਼ਨੀ ਮਿਲਿਆ ਸ਼ਹਿਦ ਚਟ ਚਟ ਦੀ ਆਵਾਜ਼ ਕਰੇਗਾ। ਨੰਬਰ ਦੋ ਤੇ ਇੱਕ ਪਤਾਸਾ ਲੈ ਕੇ ਸ਼ਹਿਦ ਵਿੱਚ ਪਾ ਕੇ ਹਿਲਾਓ। ਜੇਕਰ ਸ਼ਹਿਦ ਅਸਲੀ ਹੈ ਤਾਂ ਪਤਾਸਾ ਘੁਲਦਾ ਨਹੀਂ, ਟੁੱਟਦਾ ਨਹੀਂ। ਜੇਕਰ ਚਾਸ਼ਨੀ ਰਲੀ ਹੋਈ ਹੈ ਤਾਂ ਇੱਕ ਘੰਟੇ ਵਿੱਚ ਪਤਾਸਾ ਘੁਲ ਜਾਵੇਗਾ ਅਤੇ ਟੁੱਟ ਜਾਵੇਗਾ। ਨੰਬਰ ਤਿੰਨ ਤੇ ਸ਼ਹਿਦ ਨੂੰ ਕੁੱਤੇ ਦੇ ਸਾਹਮਣੇ ਰੱਖੋ। ਜੇਕਰ ਚੱਟ ਜਾਵੇ ਤਾਂ ਚਾਸ਼ਨੀ ਹੈ, ਨਾ ਖਾਏ ਤਾਂ ਅਸਲੀ ਹੈ। ਅਸਲੀ ਸ਼ਹਿਦ ਦੀ ਸੁਗੰਧ ਹੁੰਦੀ ਹੈ। ਸੀਤ ਰੁੱਤ ਵਿੱਚ ਜੰਮ ਜਾਵੇਗਾ ਅਤੇ ਗਰਮੀ ਵਿੱਚ ਪਿਘਲ ਜਾਂਦਾ ਹੈ। ਨੰਬਰ ਚਾਰ ਤੇ ਪਾਣੀ ਭਰਿਆ ਕੱਚ ਦਾ ਗਲਾਸ ਲੈ ਕੇ ਇੱਕ ਬੂੰਦ ਸ਼ਹਿਦ ਉਸ ਵਿੱਚ ਪਾਓ। ਅਸਲੀ ਸ਼ਹਿਦ ਹੈ ਤਾਂ ਹੇਠਾਂ ਜਾ ਕੇ ਬੈਠ ਜਾਵੇਗਾ। ਨਕਲੀ ਸ਼ਹਿਦ ਪਾਣੀ ਵਿੱਚ ਡਿੱਗਣ ਤੇ ਘੁਲਣ ਲੱਗ ਜਾਵੇਗਾ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ, ਜੋ ਕਿ ਅੱਗੇ ਵੀ ਕਈ ਕਈਆਂ ਨੂੰ ਪਤਾ ਲੱਗ ਸਕੇ ਕਿ ਸ਼ਹਿਦ ਅਸਲੀ ਤੇ ਨਕਲੀ ਦੀ ਕਿਵੇਂ ਪਹਿਚਾਣ ਕੀਤੀ ਜਾਂਦੀ ਹੈ।